ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਿਲਵਾਂ ਆਪਣਾ, ਲੱਗੀ ਹੈ ਗੱਡੀ ਆਪਣੀ। ਤੇ ਇੱਧਰ ਆਪਣੇ ਤੰਦਰਪਾਲ ਸਿੰਘ ਢਿੱਲੋਂ ਲੰਬੜਦਾਰ, ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਆ। ਪਿੰਡ ਦੇ ਵਿੱਚ ਹੀ ਆ ਮੈਂ ਆਪਣੇ। ਤਾਂ ਵੀਡੀਓ ਬਣਾਉਣ ਦਾ ਮਕਸਦ ਮੇਨ ਤੁਹਾਨੂੰ ਦੱਸ ਦੇਣਾ, ਇੱਕ ਤੇ ਗਾਂ ਰਿਪੀਟਰ ਹੀ ਕੋਈ 5-6 ਵਰੇ ਦੀ ਗਾਂ ਰਿਪੀਟਰ ਹੀ, ਤੇ ਚਲੋ ਦਵਾਈ ਦੂਈ ਭਰੀ, ਟੀਕਾ ਕੀਤਾ, ਤੇ ਅੱਜ ਗਾਂ ਆਪਾਂ ਚੈੱਕ ਕੀਤੀ ਹੈ, 3 ਮਹੀਨੇ ਦੇ ਲਾਗੇ ਗੱਭਣ ਨਿਕਲ ਆਈ ਆ। ਉਹਦੀ ਮਿਹਰ ਹੋ ਗਈ ਆ ਸੱਚੇ ਪਾਤਸ਼ਾਹ ਦੀ। ਗਾਈਂ ਦੇ ਦਰਸ਼ਨ ਵੀ ਕਰਾਉਂਗਾ ਤੇ ਆਪਣੇ ਭਰਾ ਤੰਦਰਪਾਲ ਸਿੰਘ ਲੰਬੜਦਾਰ ਢਿੱਲੋਂ ਸਾਹਿਬ ਨਾਲ ਵੀ ਆਪਾਂ ਤੁਹਾਡੀ ਜ਼ਰੂਰ ਗੱਲਬਾਤ ਕਰਾਵਾਂਗੇ, ਦੱਸਣਗੇ ਤੁਹਾਨੂੰ ਵੀ। ਤੇ ਇਹ ਗਾਂ ਵਾ।
ਸਾਹਿਬ, ਕੀ ਹਾਲ ਜੀ?
ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਜੀ।
ਚੱਲ ਜੀ, ਸੁਣਾਓ, ਠੀਕ ਠਾਕ?
ਕੀ ਹਾਲ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਆਜੋ।
ਹੋਰ ਬੈਠੇ ਬੈਠੇ ਜੀ। ਤੇ ਅੱਜ ਆਪਣੀ ਗਾਂ ਨਿਕਲ ਆਈ ਆ।
ਇੱਧਰ ਆਜੋ, ਇੱਧਰ।
ਪਹਿਲੀ ਗੱਲ ਤੇ ਇਹ ਕਿ ਵਧਾਈਆਂ ਹੋਣ ਬਹੁਤ ਬਹੁਤ ਭਰਾ ਨੂੰ।
ਤੁਹਾਨੂੰ ਵਧਾਈਆਂ ਮਹਾਰਾਜ, ਤੁਸੀਂ ਵਧਾਈਆਂ ਬਣਾਈਆਂ।
ਤੇ ਗਾਂ 3 ਮਹੀਨਿਆਂ ਦੀ ਨਿਕਲ ਆਈ ਆ, ਚਲੋ ਦਵਾਈ ਦਵਾਈ ਕੀਤੀ ਤੇ ਇਲਾਜ ਕੀਤਾ ਆਪਾਂ, ਹਨਾ? ਸਹੀ ਗੱਲ ਆ ਨਾ, ਅੱਜ ਆਪਣੀ ਨਿਕਲ ਆਈ ਆ, ਜੋ ਵੀ ਆਪਾਂ ਕੀਤਾ।
ਵੀਡੀਓ ਬਣਾ ਰਹੇ ਜੇ?
ਵੀਡੀਓ ਬਣ ਰਹੀ ਆ ਜੀ।
ਸਿੱਧੇ ਹੋ ਜਾਈਏ ਇਹਦੇ।
ਤੇ ਦੱਸੋ ਭਰਾ ਬਾਰੇ ਕਿ ਕਿੱਦਾਂ ਅੱਜ ਗਾਂ ਨਿਕਲੀ ਆ, ਕਿਵੇਂ ਲੱਗਾ ਪਹਿਲੀ ਗੱਲ ਤੇ?
ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿੱਤੀ ਸੀ, ਬੜਾ ਵਧੀਆ ਤੁਹਾਡਾ ਐਕਸਪੀਰੀਅੰਸ ਰਿਹਾ। ਠੀਕ ਆ, ਤੁਹਾਡੀ ਕਿਰਪਾ ਨਾਲ ਹੀ ਚਲੋ ਸਭ ਕੁਝ ਹੋਇਆ।
ਚਲੋ, ਉਹਦੀ ਕਿਰਪਾ ਵਾ ਉੱਪਰ ਵਾਲੇ ਦੀ, ਸੱਚੇ ਪਾਤਸ਼ਾਹ ਦੀ।
ਟ੍ਰੀਟਮੈਂਟ ਹਾਂਜੀ ਹਾਂਜੀ, ਟ੍ਰੀਟਮੈਂਟ ਕੀਤਾ, ਵਧੀਆ ਟ੍ਰੀਟਮੈਂਟ ਹੋਇਆ। ਠੀਕ ਹੈ ਨਾ?
ਤੇ ਗਾਂ ਚਲੋ ਜਿਵੇਂ ਵੀ ਮਰਜ਼ੀ, ਭਾਵੇਂ ਥੋੜੀ ਰਿਪੀਟਰੀ ਟ੍ਰੀਟਮੈਂਟ ਕੀਤਾ, ਆਪਣੀ ਗਾਂ ਅੱਜ ਗੱਭਣ, ਬੜੀ ਖੁਸ਼ੀ ਵਾਲੀ ਗੱਲ ਆ। ਤੇ ਬਾਕੀ
ਤੁਹਾਡੇ ਹੁੰਦਿਆਂ ਮੈਂ ਟੈਨਸ਼ਨ ਲੈਣੀ ਛੱਡਤੀ। ਮੈਂ 3 ਮਹੀਨੇ ਬਾਅਦ ਤੁਸੀਂ ਵੇਖਿਆ।
ਯਕੀਨ ਹੀ ਭਰਾ ਤੇ ਪੂਰਾ ਫਿਰ?
ਮੈਨੂੰ ਯਕੀਨ ਸੀ, ਠੀਕ ਆ। ਰਿਪੀਟ ਹੋਣ ਦਾ ਮਤਲਬ ਤਾਂ ਸੀ ਵੀ ਤੁਸੀਂ ਇੰਨਾ ਮੈਨੂੰ ਸੈਟੀਸਫਾਈ ਇੰਨਾ ਕਰਤਾ ਸੀ ਕਿ ਗਾਂ ਤੁਹਾਡੀ ਪ੍ਰੈਗਨੈਂਟ ਆ।
ਪਹਿਲਾਂ ਦੱਸਤਾ ਚੈੱਕ ਕਰਨ ਤੋਂ ਮੈਂ।
ਚੈੱਕ ਕਰਨ ਤੋਂ ਪਹਿਲਾਂ ਦੱਸਤਾ ਸੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਆ। ਤੇ ਫਿਰ ਮੇਰੇ ਮਨ ਦਾ ਸ਼ੱਕ ਸੀ, ਜਿੱਦਾਂ ਗਾਹਕ ਦੇ ਮਨ 'ਚ ਜਾਂ ਹੁੰਦਾ ਹੀ ਹੈ ਕਲਾਇੰਟ ਦੇ ਮਨ ਦੇ ਵਿੱਚ ਕਿ ਪਤਾ ਨਹੀਂ ਕੀ, ਕਿੱਦਾਂ, ਕਿਵੇਂ। ਤੇ ਫਿਰ ਅੱਜ ਮੈਂ ਕਿਹਾ ਚਲੋ ਆਪਾਂ ਚੈੱਕ ਕਰਾ ਕੇ ਵੇਖ ਲੈਂਦੇ ਤੁਹਾਡੇ ਕੋਲ। ਚੈੱਕ ਕਰਾਈ ਤੇ ਤੁਸੀਂ ਕਿਹਾ ਵੀ ਚੈੱਕ ਪਾਸ ਓਕੇ ਆ, ਤੇ ਤੁਹਾਡਾ thank you. ਬਾਕੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ।
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਬਾਕੀ ਗੱਲ ਇਹ ਵਾ ਕਿ ਪਿੰਡ ਦੇ ਹੋ ਤੁਸੀਂ ਭਰਾ ਹੋ, ਸਾਡੀ ਸਪੋਰਟ ਦੇ ਵਿੱਚ ਖੜੇ ਹੋ, ਹਨਾ?
ਸਪੋਰਟ ਦੱਸੋ ਤੁਹਾਡੀ ਕਿੱਥੇ ਨਹੀਂ ਕੀਤੀ? ਹਰ ਮੁਸ਼ਕਲ ਹੋਵੇ ਕਿਸੇ ਨੂੰ, ਕੋਈ ਪ੍ਰੋਬਲਮ ਹੋਵੇ ਵੈਟਰਨਰੀ ਦੇ ਵਿੱਚ, ਤਾਂ ਪਹਿਲਾਂ ਤੁਹਾਡਾ ਨੰਬਰ ਦੇਈਦਾ।
ਨਹੀਂ, ਨਹੀਂ, ਹਰ ਥਾਂ ਸਪੋਰਟ ਆ ਤੁਹਾਡੀ।
ਕਿੰਨਾ? 97810।
97 ਪੂਰਾ 800 82358। ਮੈਂ ਕਦੀ ਵੀਡੀਓ 'ਚ ਨੰਬਰ ਨਹੀਂ ਬੋਲਿਆ, ਪਰ ਤੁਸੀਂ ਨੰਬਰ ਬੋਲ।
ਨਹੀਂ, ਨਹੀਂ, ਮੈਨੂੰ ਅੱਧਾ ਨੰਬਰ ਚੇਤੇ ਸੀ ਤੁਹਾਡਾ, ਬੜਾ ਪੁਰਾਣਾ ਨੰਬਰ ਹੈ, 10-12 ਸਾਲ ਜਦੋਂ ਛੋਟੇ ਸੀ ਤੁਸੀਂ, ਉਦੋਂ ਦਾ ਨੰਬਰ ਤੁਹਾਡਾ।
ਕਾਫੀ ਪੁਰਾਣਾ ਨੰਬਰ ਮੇਰਾ ਚੱਲਦਾ ਆਉਣ ਡਿਆ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਦੂਜੀ ਗੱਲ ਕਿ ਚਲੋ ਆਪਾਂ ਕਰਦੇ ਹਾਂ ਕਿ ਕੁਝ ਆਪਣੇ, ਚਲੋ ਆਪਾਂ ਕੱਲ ਨਾਮ ਨਹੀਂ ਲੈਂਦੇ, ਪਰ ਕਹਿੰਦੇ ਕਿ ਗਾਂ ਨਹੀਂ ਇਹ ਗੱਭਣ ਹੋ ਸਕਦੀ।
ਉਹ ਲੋਕਾਂ ਨੇ ਕਹਿਣਾ ਹੁੰਦਾ ਡਾਕਟਰ ਸਾਹਿਬ, ਕਿਸੇ ਨੇ ਤੁਹਾਨੂੰ ਮਾੜਾ ਕਿਸੇ ਨੇ ਕਹਿਣਾ, ਤੁਹਾਡੇ ਕੰਮ ਨੂੰ ਕਹਿਣਾ, ਕਿਸੇ ਨੇ ਮੈਨੂੰ ਕਹਿਣਾ, ਪਰ ਮੈਨੂੰ ਤੇ ਵਿਸ਼ਵਾਸ ਹੀ ਕਿ ਨਹੀਂ।
ਤੁਹਾਨੂੰ ਯਕੀਨ ਹੀ ਵਿਸ਼ਵਾਸ ਸੀ, ਪਰ ਅੱਜ ਭਰਾ ਨੇ ਕਰਕੇ ਦਿਖਾਲ ਵੀ ਦਿੱਤਾ।
ਨਹੀਂ ਨਹੀਂ, ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ।
ਠੀਕ ਹੈ ਜੀ, ਤੇ ਕਿਉਂਕਿ ਆਪਾਂ ਗੱਲਾਂ ਨਾਲ ਨਹੀਂ, ਕੰਮ ਨਾਲ ਜਵਾਬ ਦੇਣ ਵਾਲੇ ਹੈਗੇ ਆ ਕਿ ਨਹੀਂ, ਦੱਸੋ?
ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਤੁਹਾਨੂੰ ਕੀ ਕਿਹਾ ਵੀ ਤੁਸੀਂ ਮੈਨੂੰ ਇੱਕ ਦੋ ਵਾਰੀ ਕਿਹਾ ਵੀ ਹੈਗਾ ਵੀ ਗਾਂ ਕਿੱਦਾਂ ਦੁਬਾਰਾ ਹੀਟ 'ਚ ਆਈ ਕਿ ਨਹੀਂ ਆਈ, ਪਰ ਮੈਂ ਤੁਹਾਨੂੰ ਕੀ ਕਿਹਾ ਸੀ ਡਾਕਟਰ ਸਾਹਿਬ, ਹੀਟ 'ਚ ਨਹੀਂ ਆਈ। ਫਿਰ ਤੁਸੀਂ ਕਿਹਾ ਵੀ ਮੈਨੂੰ ਪਰਮਾਤਮਾ ਵੱਲੋਂ ਉੱਤੋਂ ਹੀ ਆਵਾਜ਼ ਆਈ ਹੈ।
ਕਿਉਂਕਿ 20 ਦਿਨ ਬਾਅਦ ਹੀਟ ਤੇ ਆ ਜਾਂਦੀ ਸੀ ਹਨਾ ਇਹ। ਤੇ ਪਹਿਲੀ ਗੱਲ ਇਹ ਕਿ 20 ਦਿਨ ਬਾਅਦ ਹੀਟ ਤੇ ਆ ਜਾਂਦੀ ਤੇ ਜਿਹੜੇ 20 ਦਿਨ ਕੱਢ ਗਈ ਸੀ। ਤੇ ਇੱਕ ਦੱਸਾਂ ਗੱਲ ਕੀ, ਆਵਾਜ਼ ਫੀਲ ਕਰਾ, ਉਹ ਸੱਚੇ ਪਾਤਸ਼ਾਹ ਫੀਲ ਕਰਾ ਦਿੰਦਾ ਇਹ ਚੀਜ਼ ਨੂੰ।
ਮੈਂ ਬਿਜ਼ੀ ਹਾਂ ਘਰੇ ਫੰਕਸ਼ਨ ਕਰਕੇ ਕਹਿ ਲਓ ਜਾਂ ਕਿੱਦਾਂ ਵੀ ਹਨਾ, ਇਕੱਲੇ ਬੰਦੇ ਨੂੰ ਬੜੇ ਕੰਮ, ਤੇ ਕੰਮਾਂ ਕਾਰਾਂ 'ਚ ਬਿਜ਼ੀ ਹਾਂ, ਮੈਂ ਧਿਆਨ ਨਹੀਂ ਦਿੱਤਾ। ਫਿਰ ਮੈਂ ਚਲੋ ਜੇ ਪਰਮਾਤਮਾ ਦੀ ਕਿਰਪਾ ਹੋਊ ਤੇ ਕੋਈ ਗੱਲ ਨਹੀਂ, ਚਲੋ ਕਿਰਪਾ ਹੋ ਗਈ ਹੁਣ ਤੇ ਤੁਹਾਡਾ ਧੰਨਵਾਦ ਹੀ ਭਰਾਵਾ।
ਧੰਨਵਾਦ ਤੇ ਉਹਦਾ ਕਰਨਾ ਚਾਹੀਦਾ, ਕਿਉਂਕਿ ਆਪਾਂ ਫਿਰ ਮਤਲਬ ਮੇਨ ਇਹੋ ਹੀ ਕਿ ਵਧੀਆ ਕੰਮ ਕਰ ਰਿਹਾ ਨਾ ਭਰਾ ਦਾ, ਜੋ ਵੀ ਆ ਜਿਵੇਂ ਵੀ ਆ।
ਬਿਲਕੁਲ ਬਿਲਕੁਲ।
ਵਧੀਆ ਲੱਗਦਾ, ਓਕੇ ਲੱਗਦਾ।
ਵੇਖੋ ਤੁਸੀਂ ਫੀਡ ਜਿਹੜੀ ਰਿਕਮੈਂਡ ਕੀਤੀ ਆ, ਉਹ ਫੀਡ ਪੈਣ ਡਈ ਆ।
ਹਾਂਜੀ ਹਾਂਜੀ।
ਉਹ ਅਚਾਰ ਦੇ ਪੈਕਟ ਪਏ ਨੇ, ਤੁਸੀਂ ਬੇਸ਼ੱਕ ਵੀਡੀਓ 'ਚ ਉਹ ਵੀ ਵਿਖਾ ਦਿਓ। ਉਹ ਹਰਾ ਚਾਰਾ।
ਸੇਵਾ ਫੁੱਲ ਆ ਭਰਾ ਦੀ ਜਿੰਨਾ ਤੱਕ।
ਸੇਵਾ ਵੇਖੋ, ਪਤਾ ਕੀ, ਆਪਾਂ ਦੁੱਧ ਮੁੱਲ ਲੈਣ ਜਾਈਏ, ਪਹਿਲੇ ਨੰਬਰ ਤੇ ਦੁੱਧ ਪੈਸੇ ਨਾਲ ਨਹੀਂ ਮਿਲਦਾ।
ਹਾਂ ਹਾਂ।
ਠੀਕ ਹੈ, ਜੇ ਘਰੇ ਲੋਕੀ ਗਊ ਮਾਤਾ ਦੀ ਪੂਜਾ ਕਰਦੇ ਤੇ ਗਾਂ ਘਰ ਆਈ ਤੇ ਫਿਰ ਉਹਦੀ ਸੇਵਾ ਕਰੋ, ਫਿਰ ਕਿਹੜੀ ਗੱਲ।
ਸੇਵਾ ਇੱਕ ਅਲੱਗ ਚੀਜ਼ ਹੈ, ਇੱਕ ਚੀਜ਼ ਦੱਸਿਓ ਮੈਨੂੰ, ਸੇਵਾ ਇੱਕ ਅਲੱਗ ਚੀਜ਼ ਆ, ਪਰ ਤੁਸੀਂ ਇਹ ਦੱਸੋ ਕਿ ਗੱਲਬਾਤ ਡੰਗਰ ਬਣਾਉਣ ਦੇ ਮਾਮਲੇ ਦੇ ਵਿੱਚ ਹੱਥ ਉਹਦੀ ਕਿਰਪਾ ਹੈਗੀ ਹੈ ਨਾ?
ਪਹਿਲਾਂ ਹੀ ਇਹ ਗੱਲ ਕਹਿ ਦਿੱਤੀ।
ਤੂੰ ਚੁੱਕ ਲਓ, ਚੁੱਕ ਲਓ, ਕੋਈ
ਪਹਿਲਾਂ ਹੀ। ਫੜ ਲਾਂ ਇੱਕ ਮਿੰਟ, ਤੁਸੀਂ ਬਣਾਓ ਉਧਰ ਵੀਡੀਓ।
ਤੇ ਇਹ ਗਾਂ ਹੀ ਸਾਹਮਣੇ ਜਿਹਦੀ ਆਪਾਂ ਗੱਲਬਾਤ ਕਰਦੇ ਪਏ ਹਾਂ, ਜਿਹੜੀ ਸਾਹਮਣੇ ਤੁਹਾਨੂੰ ਕੈਮਰੇ 'ਚ ਨਜ਼ਰ ਆਉਂਦੀ ਆ, ਕਿਉਂਕਿ ਚਲੋ ਆਪਣਾ ਕੰਮ ਨਾਲ, ਗੱਲਾਂ ਨਾਲ ਨਹੀਂ, ਕੰਮ ਨਾਲ ਜਵਾਬ ਦੇਣ ਵਾਲੇ ਆ ਕਿ ਆਪਣਾ ਜੋ ਵੀ ਆ, ਜਿਹੜੇ ਕਹਿੰਦੇ ਕਿ ਨਹੀਂ ਗਾਂ ਬਣ ਸਕਦੀ, ਪਰ ਆਪਾਂ ਅੱਜ ਗੱਭਣ ਕਰਤੀ ਹੈ 3 ਮਹੀਨਿਆਂ ਦੀ। ਬਾਕੀ ਸਾਡੇ ਭਰਾ ਨੇ ਵੀ ਤੁਹਾਨੂੰ ਗੱਲਬਾਤ ਦੱਸਤੀ ਹੈ ਜਾਂਦੇ ਜਾਂਦੇ।
ਡਾਕਟਰ ਸਾਹਿਬ, ਰੋਹ ਪੀਣੀ ਹੈ?
ਨਹੀਂ, ਰੋਹ ਤੇ
ਉਹ ਵੇਲਣਾ ਰੈਡੀ ਹੈ, ਰੋਹ ਪੀਣੀ ਤੇ ਕੱਢ ਦੇਣੀ।
ਅੱਛਾ, ਭਰਾ ਨੇ ਵੇਲਣਾ ਵੀ ਲਾਇਆ ਇੱਧਰ, ਪੂਰੇ ਪ੍ਰਬੰਧ ਨੇ ਭਰਾ ਦੇ, ਜਿਹੜੀ ਚੀਜ਼ ਦੀ ਲੋੜ ਆ ਤੇ ਸਿਰ ਮੱਥੇ ਕਰ ਦਿੰਦੇ ਉਸੇ ਵੇਲੇ ਹੀ। ਤੇ ਗਾਂ ਬੜੀ ਸੋਹਣੀ ਆ ਇੱਕ, ਚਲੋ ਗੱਭਣ ਹੋ ਗਈ ਆ ਵੀ ਹਨਾ, ਵਧੀਆ ਗੱਲ ਆ। ਬਾਕੀ ਖੁਸ਼ੀ ਹੁੰਦੀ ਹੈ ਕਿ ਭਰਾ ਜਿੰਨੇ ਵੀ ਆਪਣੀ ਗੱਲਬਾਤ ਕਰਦੇ ਨੇ, ਕਿਉਂਕਿ ਰਿਆਲਟੀ ਹੁੰਦੀ ਹੈ ਸਾਡੇ ਕੰਮ 'ਚ। ਤੇ ਇਹ ਆਪਣੇ ਤੰਦਰਪਾਲ ਸਿੰਘ ਢਿੱਲੋਂ ਲੰਬੜਦਾਰ ਕੋਠੀ ਤੁਸੀਂ ਦੇਖ ਸਕਦੇ ਹੋ, ਤੇ ਸਾਹਮਣੇ ਭਰਾ ਦੀ ਗੱਡੀ ਵੀ ਲੱਗੀ ਆ, ਮੋਟਰਸਾਈਕਲ ਜੋ ਵੀ ਆ, ਇੱਧਰ ਵੀ ਜਗ੍ਹਾ ਹਵੇਲੀ ਆ। ਤੇ ਗਾਂ ਤੇ ਚਲੋ ਇੱਕ ਹੀ ਰੱਖੀ, ਪਰ ਜਦੋਂ ਇੱਕ ਵੀ ਜਾਨਵਰ ਖਰਾਬ ਕਰਦਾ ਫਿਰ ਉਹਨੂੰ ਸੈੱਟ ਕਰਨਾ ਹੀ ਪੈਂਦਾ। ਬਾਕੀ ਆਪਣਾ ਇਹੋ ਹੀ ਆ ਕਿ ਭਰਾਵੋ, ਜਿਹੜੇ ਕਹਿੰਦੇ ਆ ਕਿ ਨਹੀਂ ਬਣਦੀ, ਨਹੀਂ ਬਣ ਸਕਦੀ, ਪਰ ਆਪਾਂ ਮਤਲਬ ਗੱਲਾਂ ਨਾਲ ਨੀ ਕੰਮ ਨਾਲ ਜਵਾਬ ਦੇਣ ਵਾਲੇ ਆ।
ਦਾਦੀ ਦਾ ਫੋਨ।
ਲਓ ਭਰਾਵੋ, ਤੁਹਾਡਾ ਸ਼ੱਕ ਆਪਾਂ ਵਹਿਮ ਦੂਰ ਕਰਤਾ। ਅੱਜ ਆਪਾਂ ਗਾਂ ਗੱਭਣ ਕੀਤੀ ਆ। ਤੇ ਬਾਕੀ ਜਾਂਦੇ ਜਾਂਦੇ ਫੇਰ ਇੱਕ ਵਾਰੀ ਆਪਾਂ ਗੱਲਬਾਤ ਕਰਾਂਗੇ ਭਰਾ ਨਾਲ ਕਿ ਕਿਵੇਂ ਜੋ ਵੀ ਆਪਾਂ ਗੱਲਬਾਤ ਕੀਤੀ ਸਹੀ ਕੀਤੀ ਹੈ ਨਾ?
ਬਿਲਕੁਲ, ਬਿਲਕੁਲ ਡਾਕਟਰ ਸਾਹਿਬ।
ਰਿਐਲਿਟੀ ਨਾ ਇਸ ਚੀਜ਼ ਦੇ ਵਿੱਚ।
ਮੈਂ ਦੱਸੋ ਤੁਹਾਨੂੰ ਹੁਣ ਲਿਖ ਕੇ ਸਟਾਮ ਲੈ ਆਓ ਉੱਥੋਂ 1000-1500 ਦਾ, ਮੈਂ ਲਿਖ ਕੇ ਦੇ ਦਾਂ ਤੁਹਾਨੂੰ?
ਨਹੀਂ, ਨਹੀਂ ਜੀ।
ਆਪਣੀ ਵੀਡੀਓ 'ਚ ਅੱਗੇ ਲਾ ਦਿਆ ਕਰੋ ਵੀ ਆਹ ਲਓ ਸਟਾਮ ਲੰਬੜਦਾਰ ਨੇ ਲਿਖਤਾ ਵਾ ਤੇ ਲੰਬੜਦਾਰ ਦੀ ਮੋਹਰ ਸਾਈਨ ਲੱਗ ਗਏ ਤੇ ਮੈਂ ਚੈੱਕ ਪਾਸ ਜਿਹੜੀ ਉਹ ਬਾਅਦ 'ਚ ਕਰੂੰ, ਪਹਿਲਾਂ ਸਟਾਮ ਵਿਖਾ ਦਿਆ ਕਰੋ। ਹੋਰ ਦੱਸੋ ਤੁਸੀਂ।
ਨਹੀਂ, ਨਹੀਂ, ਬਹੁਤ ਬਹੁਤ ਧੰਨਵਾਦ ਹੈ ਭਰਾ ਦਾ, ਜਿੰਨੀ ਕੁ ਵੀ ਗੱਲਬਾਤ ਕੀਤੀ ਆ, ਕਿਉਂਕਿ ਆਪਣਾ ਕੰਮ ਹੈ ਕਰਕੇ ਦਿਖਾਉਣਾ। ਬਿਲਕੁਲ। ਤਾਂ ਆਪਾਂ ਦਿਖਾਤਾ।
ਬਿਲਕੁਲ, ਬਿਲਕੁਲ।
ਸਹੀ ਗੱਲ ਹੈ ਨਾ? ਹੋਰ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ ਭਰਾ ਲਈ?
ਵਧੀਆ ਜੀ, ਕੰਮ ਤੁਹਾਡਾ ਡਨ ਆ।
ਓਕੇ ਹੈ ਜੀ।
ਹਾਂ, ਹਜ਼ੂਰ ਤੂੰ ਕਹਿਣਾ ਕੁਝ? ਇੱਧਰ ਪੁੱਛ ਲਓ, ਕਹਿਣਾ ਕੁਝ?
ਓਏ। ਹਾਂ, ਕਿੱਦਾਂ ਫਿਰ?
ਚਲ ਬਾਏ ਕਰ ਦਿਓ ਫਿਰ, ਬਾਏ ਬਾਏ।
ਬਾਏ ਕਰ ਦਈਏ ਪੁੱਤ। 6 ਮਿੰਟ ਦੀ ਵੀਡੀਓ ਬਣ ਗਈ ਆ ਤੇ ਬਾਕੀ ਠੀਕ ਓਕੇ ਨਾ?
ਹਾਂਜੀ, ਹਾਂਜੀ, ਡਨ।
ਘੈਂਟ ਆ ਕੰਮ ਫਿਰ।
ਬਿਲਕੁਲ ਡਨ।
ਤੇ ਵਧਾਈਆਂ ਹੋਣ ਭਰਾ ਨੂੰ ਫੇਰ ਜਾਂਦੇ ਜਾਂਦੇ। ਤੇ ਧੰਨਵਾਦ ਬਹੁਤ ਬਹੁਤ ਭਰਾ ਦਾ। ਚਲੋ ਠੀਕ ਆ ਜੀ, ਵੀਡੀਓ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਮੇਰੇ ਭਰਾ, ਚੰਗੀ ਲੱਗੀ ਤੇ, ਕਿਉਂਕਿ ਇੱਕ ਰਿਪੀਟਰ ਜਾਨਵਰ ਦੀ ਵੀਡੀਓ ਸੀ ਨਾ ਛੋਟੀ ਮੋਟੀ, ਤਾਂ ਹੀ ਆਪਾਂ ਗੱਲਬਾਤ ਰਿਕਾਰਡ ਕਰ ਲਈ। ਹਾਂਜੀ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਿਲਵਾਂ ਆਪਣਾ, ਲੱਗੀ ਹੈ ਗੱਡੀ ਆਪਣੀ। ਤੇ ਇੱਧਰ ਆਪਣੇ ਤੰਦਰਪਾਲ ਸਿੰਘ ਢਿੱਲੋਂ ਲੰਬੜਦਾਰ, ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਆ। ਪਿੰਡ ਦੇ ਵਿੱਚ ਹੀ ਆ ਮੈਂ ਆਪਣੇ। ਤਾਂ ਵੀਡੀਓ ਬਣਾਉਣ ਦਾ ਮਕਸਦ ਮੇਨ ਤੁਹਾਨੂੰ ਦੱਸ ਦੇਣਾ, ਇੱਕ ਤੇ ਗਾਂ ਰਿਪੀਟਰ ਸੀ, ਕੋਈ 5-6 ਵਰ੍ਹੇ ਦੀ ਗਾਂ ਰਿਪੀਟਰ ਸੀ ਤੇ ਚਲੋ ਦਵਾਈ ਦੂਈ ਭਰੀ, ਟੀਕਾ ਕੀਤਾ ਤੇ ਅੱਜ ਗਾਂ ਆਪਾਂ ਚੈੱਕ ਕੀਤੀ ਹੈ, 3 ਮਹੀਨੇ ਦੇ ਲਾਗੇ ਗੱਭਣ ਨਿਕਲ ਆਈ ਆ। ਉਹਦੀ ਮਿਹਰ ਹੋ ਗਈ ਆ ਸੱਚੇ ਪਾਤਸ਼ਾਹ ਦੀ। ਗਾਈਂ ਦੇ ਦਰਸ਼ਨ ਵੀ ਕਰਾਊਂਗਾ ਤੇ ਆਪਣੇ ਭਰਾ ਤੰਦਰਪਾਲ ਸਿੰਘ ਲੰਬੜਦਾਰ ਢਿੱਲੋਂ ਸਾਹਿਬ ਨਾਲ ਵੀ ਆਪਾਂ ਤੁਹਾਡੀ ਜ਼ਰੂਰ ਗੱਲਬਾਤ ਕਰਾਵਾਂਗੇ, ਦੱਸਣਗੇ ਤੁਹਾਨੂੰ ਵੀ। ਤੇ ਇਹ ਗਾਂ ਵਾ।
ਸਾਹਿਬ, ਕੀ ਹਾਲ ਜੀ?
ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ, ਸੁਣਾਓ, ਠੀਕ ਠਾਕ?
ਕੀ ਹਾਲ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਆ ਜਾਓ।
ਹੋਰ ਬੈਠੇ ਬੈਠੇ ਜੀ। ਤੇ ਅੱਜ ਆਪਣੀ ਗਾਂ ਨਿਕਲ ਆਈ ਆ।
ਇੱਧਰ ਆ ਜਾਓ, ਇੱਧਰ।
ਪਹਿਲੀ ਗੱਲ ਤੇ ਇਹ ਕਿ ਵਧਾਈਆਂ ਹੋਣ ਬਹੁਤ ਬਹੁਤ ਭਰਾ ਨੂੰ।
ਤੁਹਾਨੂੰ ਵਧਾਈਆਂ ਮਹਾਰਾਜ, ਤੁਸੀਂ ਵਧਾਈਆਂ ਬਣਾਈਆਂ।
ਤੇ ਗਾਂ 3 ਮਹੀਨਿਆਂ ਦੀ ਨਿਕਲ ਆਈ ਆ, ਚਲੋ ਦਵਾਈ ਦਵੂਈ ਕੀਤੀ ਤੇ ਇਲਾਜ ਕੀਤਾ ਆਪਾਂ, ਹਨਾ? ਸਹੀ ਗੱਲ ਆ ਨਾ, ਅੱਜ ਆਪਣੀ ਨਿਕਲ ਆਈ ਆ, ਜੋ ਵੀ ਆਪਾਂ ਕੀਤਾ।
ਵੀਡੀਓ ਬਣਾ ਰਹੇ ਜੇ?
ਵੀਡੀਓ ਬਣ ਰਹੀ ਆ ਜੀ।
ਸਿੱਧੇ ਹੋ ਜਾਈਏ ਇਹਦੇ।
ਤੇ ਦੱਸੋ ਭਰਾ ਬਾਰੇ ਕਿ ਕਿੱਦਾਂ ਅੱਜ ਗਾਂ ਨਿਕਲੀ ਆ, ਕਿਵੇਂ ਲੱਗਾ ਪਹਿਲੀ ਗੱਲ ਤੇ?
ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿੱਤੀ ਸੀ, ਬੜਾ ਵਧੀਆ ਤੁਹਾਡਾ ਐਕਸਪੀਰੀਅੰਸ ਰਿਹਾ। ਠੀਕ ਆ, ਤੁਹਾਡੀ ਕਿਰਪਾ ਨਾਲ ਹੀ ਚਲੋ ਸਭ ਕੁਝ ਹੋਇਆ।
ਚਲੋ, ਉਹਦੀ ਕਿਰਪਾ ਵਾ ਉੱਪਰ ਵਾਲੇ ਦੀ, ਸੱਚੇ ਪਾਤਸ਼ਾਹ ਦੀ।
ਟ੍ਰੀਟਮੈਂਟ ਹਾਂਜੀ, ਹਾਂਜੀ, ਹਾਂਜੀ। ਟ੍ਰੀਟਮੈਂਟ ਕੀਤਾ, ਵਧੀਆ ਟ੍ਰੀਟਮੈਂਟ ਹੋਇਆ। ਠੀਕ ਹੈ ਨਾ?
ਤੇ ਗਾਂ ਚਲੋ ਜਿਵੇਂ ਵੀ ਮਰਜ਼ੀ, ਭਾਵੇਂ ਥੋੜ੍ਹੀ ਰਿਪੀਟਰ ਸੀ, ਟ੍ਰੀਟਮੈਂਟ ਕੀਤਾ, ਆਪਣੀ ਗਾਂ ਅੱਜ ਗੱਭਣ, ਬੜੀ ਖੁਸ਼ੀ ਵਾਲੀ ਗੱਲ ਆ।
ਤੇ ਬਾਕੀ
ਤੁਹਾਡੇ ਹੁੰਦਿਆਂ ਮੈਂ ਟੈਨਸ਼ਨ ਲੈਣੀ ਛੱਡਤੀ ਸੀ। ਮੈਂ 3 ਮਹੀਨੇ ਬਾਅਦ ਤੁਸੀਂ ਵੇਖਿਆ।
ਯਕੀਨ ਸੀ ਭਰਾ ਤੇ ਪੂਰਾ ਫਿਰ?
ਮੈਨੂੰ ਯਕੀਨ ਸੀ, ਠੀਕ ਆ। ਰਿਪੀਟ ਹੋਣ ਦਾ ਮਤਲਬ ਤਾਂ ਸੀ ਵੀ ਤੁਸੀਂ ਇੰਨਾ ਮੈਨੂੰ ਸੈਟਿਸਫਾਈ ਇੰਨਾ ਕਰਤਾ ਸੀ ਕਿ ਗਾਂ ਤੁਹਾਡੀ ਪ੍ਰੈਗਨੈਂਟ ਆ।
ਪਹਿਲਾਂ ਦੱਸਤਾ ਚੈੱਕ ਕਰਨ ਤੋਂ ਮੈਂ?
ਚੈੱਕ ਕਰਨ ਤੋਂ ਪਹਿਲਾਂ ਦੱਸਤਾ ਸੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਆ। ਤੇ ਫਿਰ ਮੇਰੇ ਮਨ ਦਾ ਸ਼ੱਕ ਸੀ, ਜਿੱਦਾਂ ਗਾਹਕ ਦੇ ਮਨ 'ਚ ਜਾਂ ਹੁੰਦਾ ਹੀ ਹੈ ਕਲਾਇੰਟ ਦੇ ਮਨ ਦੇ ਵਿੱਚ ਕਿ ਪਤਾ ਨਹੀਂ ਕੀ ਕਿੱਦਾਂ ਕਿਵੇਂ। ਤੇ ਫਿਰ ਅੱਜ ਮੈਂ ਕਿਹਾ ਚਲੋ ਆਪਾਂ ਚੈੱਕ ਕਰਾ ਕੇ ਵੇਖ ਲੈਂਦੇ ਹਾਂ ਤੁਹਾਡੇ ਕੋਲ। ਚੈੱਕ ਕਰਾਈ ਤੇ ਤੁਸੀਂ ਕਿਹਾ ਵੀ ਚੈੱਕ ਪਾਸ ਓਕੇ ਆ, ਤੇ ਤੁਹਾਡਾ thank you. ਬਾਕੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ।
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਬਾਕੀ ਗੱਲ ਇਹ ਵਾ ਕਿ ਪਿੰਡ ਦੇ ਹੋ ਤੁਸੀਂ, ਭਰਾ ਹੋ, ਸਾਡੀ ਸਪੋਰਟ ਦੇ ਵਿੱਚ ਖੜ੍ਹੇ ਹੋ, ਹਨਾ?
ਸਪੋਰਟ ਦੱਸੋ ਤੁਹਾਡੀ ਕਿੱਥੇ ਨਹੀਂ ਕੀਤੀ? ਹਰ ਮੁਸ਼ਕਲ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਵੈਟਰਨਰੀ ਦੇ ਵਿੱਚ, ਤਾਂ ਪਹਿਲਾਂ ਤੁਹਾਡਾ ਨੰਬਰ ਦੇਈਦਾ।
ਨਹੀਂ, ਨਹੀਂ, ਹਰ ਥਾਂ ਸਪੋਰਟ ਆ ਤੁਹਾਡੀ।
ਕਿੰਨਾ? 97810।
97 ਪੂਰਾ 800 82358। ਮੈਂ ਕਦੀ ਵੀਡੀਓ 'ਚ ਨੰਬਰ ਨਹੀਂ ਬੋਲਿਆ, ਪਰ ਤੁਸੀਂ ਨੰਬਰ ਬੋਲ।
ਨਹੀਂ, ਨਹੀਂ, ਮੈਨੂੰ ਅੱਧਾ ਨੰਬਰ ਚੇਤੇ ਸੀ ਤੁਹਾਡਾ, ਬੜਾ ਪੁਰਾਣਾ ਨੰਬਰ ਹੈ, 10-12 ਸਾਲ ਜਦੋਂ ਛੋਟੇ ਸੀ ਤੁਸੀਂ, ਉਦੋਂ ਦਾ ਨੰਬਰ ਤੁਹਾਡਾ।
ਕਾਫੀ ਪੁਰਾਣਾ ਨੰਬਰ ਮੇਰਾ ਚੱਲਦਾ ਆਉਣ ਡਿਆ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਦੂਜੀ ਗੱਲ ਕਿ ਚਲੋ ਆਪਾਂ ਕਰਦੇ ਹਾਂ ਕਿ ਕੁਝ ਆਪਣੇ, ਚਲੋ ਆਪਾਂ ਕੱਲ੍ਹ ਨਾਮ ਨਹੀਂ ਲੈਂਦੇ, ਪਰ ਕਹਿੰਦੇ ਕਿ ਗਾਂ ਨਹੀਂ ਇਹ ਗੱਭਣ ਹੋ ਸਕਦੀ।
ਉਹ ਲੋਕਾਂ ਨੇ ਕਹਿਣਾ ਹੁੰਦਾ ਡਾਕਟਰ ਸਾਹਿਬ, ਕਿਸੇ ਨੇ ਤੁਹਾਨੂੰ ਮਾੜਾ ਕਿਸੇ ਨੇ ਕਹਿਣਾ, ਤੁਹਾਡੇ ਕੰਮ ਨੂੰ ਕਹਿਣਾ, ਕਿਸੇ ਨੇ ਮੈਨੂੰ ਕਹਿਣਾ, ਪਰ ਮੈਨੂੰ ਤੇ ਵਿਸ਼ਵਾਸ ਹੀ ਕਿ ਨਹੀਂ।
ਤੁਹਾਨੂੰ ਯਕੀਨ ਹੀ ਵਿਸ਼ਵਾਸ ਸੀ, ਪਰ ਅੱਜ ਭਰਾ ਨੇ ਕਰਕੇ ਦਿਖਾਲ ਵੀ ਦਿੱਤਾ।
ਨਹੀਂ, ਨਹੀਂ, ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ।
ਠੀਕ ਹੈ ਜੀ। ਤੇ ਕਿਉਂਕਿ ਆਪਾਂ ਗੱਲਾਂ ਨਾਲ ਨਹੀਂ, ਕੰਮ ਨਾਲ ਜਵਾਬ ਦੇਣ ਵਾਲੇ ਹੈਗੇ ਆ ਕਿ ਨਹੀਂ, ਦੱਸੋ?
ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਤੁਹਾਨੂੰ ਕੀ ਕਿਹਾ ਵੀ ਤੁਸੀਂ ਮੈਨੂੰ ਇੱਕ ਦੋ ਵਾਰੀ ਕਿਹਾ ਵੀ ਹੈਗਾ ਵੀ ਗਾਂ ਕਿੱਦਾਂ ਦੁਬਾਰਾ ਹੀਟ 'ਚ ਆਈ ਕਿ ਨਹੀਂ ਆਈ। ਪਰ ਮੈਂ ਤੁਹਾਨੂੰ ਕੀ ਕਿਹਾ ਸੀ, ਡਾਕਟਰ ਸਾਹਿਬ, ਹੀਟ 'ਚ ਨਹੀਂ ਆਈ। ਫਿਰ ਤੁਸੀਂ ਕਿਹਾ ਵੀ ਮੈਨੂੰ ਪਰਮਾਤਮਾ ਵੱਲੋਂ ਉੱਤੋਂ ਹੀ ਆਵਾਜ਼ ਆਈ ਹੈ।
ਕਿਉਂਕਿ 20 ਦਿਨ ਬਾਅਦ ਹੀਟ ਤੇ ਆ ਜਾਂਦੀ ਸੀ ਨਾ ਇਹ। ਤੇ ਪਹਿਲੀ ਗੱਲ ਇਹ ਕਿ 20 ਦਿਨ ਬਾਅਦ ਹੀਟ ਤੇ ਆ ਜਾਂਦੀ ਤੇ ਜਿਹੜੇ 20 ਦਿਨ ਕੱਢ ਗਈ ਸੀ। ਤੇ ਇੱਕ ਦੱਸਾਂ ਗੱਲ ਕੀ, ਆਵਾਜ਼ ਫੀਲ ਕਰਾ, ਉਹ ਸੱਚੇ ਪਾਤਸ਼ਾਹ ਫੀਲ ਕਰਾ ਦਿੰਦਾ ਇਹ ਚੀਜ਼ ਨੂੰ।
ਮੈਂ ਬਿਜ਼ੀ ਹਾਂ ਘਰੇ ਫੰਕਸ਼ਨ ਕਰਕੇ ਕਹਿ ਲਓ ਜਾਂ ਕਿੱਦਾਂ ਵੀ ਹਨਾ, ਇਕੱਲੇ ਬੰਦੇ ਨੂੰ ਬੜੇ ਕੰਮ, ਤੇ ਕੰਮਾਂ ਕਾਰਾਂ 'ਚ ਬਿਜ਼ੀ ਹਾਂ, ਮੈਂ ਧਿਆਨ ਨਹੀਂ ਦਿੱਤਾ। ਫਿਰ ਮੈਂ ਚਲੋ ਜੇ ਪਰਮਾਤਮਾ ਦੀ ਕਿਰਪਾ ਹੋਊ ਤੇ ਕੋਈ ਗੱਲ ਨਹੀਂ। ਚਲੋ ਕਿਰਪਾ ਹੋ ਗਈ ਹੁਣ ਤੇ ਤੁਹਾਡਾ ਧੰਨਵਾਦ ਹੀ ਭਰਾਵਾ।
ਧੰਨਵਾਦ ਤੇ ਉਹਦਾ ਕਰਨਾ ਚਾਹੀਦਾ, ਕਿਉਂਕਿ ਆਪਾਂ ਫਿਰ ਮਤਲਬ ਮੇਨ ਇਹੋ ਹੀ ਕਿ ਵਧੀਆ ਕੰਮ ਕਰ ਰਿਹਾ ਨਾ ਭਰਾ ਦਾ, ਜੋ ਵੀ ਆ, ਜਿਵੇਂ ਵੀ ਆ।
ਬਿਲਕੁਲ, ਬਿਲਕੁਲ।
ਵਧੀਆ ਲੱਗਦਾ, ਓਕੇ ਲੱਗਦਾ।
ਵੇਖੋ ਤੁਸੀਂ ਫੀਡ ਜਿਹੜੀ ਰਿਕਮੈਂਡ ਕੀਤੀ ਆ, ਉਹ ਫੀਡ ਪੈਣ ਡਈ ਆ।
ਹਾਂਜੀ, ਹਾਂਜੀ।
ਉਹ ਅਚਾਰ ਦੇ ਪੈਕਟ ਪਏ ਨੇ। ਤੁਸੀਂ ਬੇਸ਼ੱਕ ਵੀਡੀਓ 'ਚ ਉਹ ਵੀ ਵਿਖਾ ਦਿਓ। ਉਹ ਹਰਾ ਚਾਰਾ।
ਸੇਵਾ ਫੁੱਲ ਆ ਭਰਾ ਦੀ ਜਿੰਨਾ ਤੱਕ।
ਸੇਵਾ ਵੇਖੋ, ਪਤਾ ਕੀ, ਆਪਾਂ ਦੁੱਧ ਮੁੱਲ ਲੈਣ ਜਾਈਏ, ਪਹਿਲੇ ਨੰਬਰ ਤੇ ਦੁੱਧ ਪੈਸੇ ਨਾਲ ਨਹੀਂ ਮਿਲਦਾ।
ਹਾਂ, ਹਾਂ।
ਠੀਕ ਹੈ, ਜੇ ਘਰੇ ਲੋਕੀ ਗਊ ਮਾਤਾ ਦੀ ਪੂਜਾ ਕਰਦੇ ਤੇ ਗਾਂ ਘਰ ਆਈ ਤੇ ਫਿਰ ਉਹਦੀ ਸੇਵਾ ਕਰੋ, ਫਿਰ ਕਿਹੜੀ ਗੱਲ।
ਸੇਵਾ ਇੱਕ ਅਲੱਗ ਚੀਜ਼ ਹੈ, ਇੱਕ ਚੀਜ਼ ਦੱਸਿਓ ਮੈਨੂੰ, ਸੇਵਾ ਇੱਕ ਅਲੱਗ ਚੀਜ਼ ਆ, ਪਰ ਤੁਸੀਂ ਇਹ ਦੱਸੋ ਕਿ ਗੱਲਬਾਤ ਡੰਗਰ ਬਣਾਉਣ ਦੇ ਮਾਮਲੇ ਦੇ ਵਿੱਚ ਹੱਥ ਉਹਦੀ ਕਿਰਪਾ ਹੈਗੀ ਹੈ ਨਾ?
ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਪਹਿਲਾਂ ਹੀ।
ਚੁੱਕ ਲਓ, ਚੁੱਕ ਲਓ, ਕੋਈ
ਫੜ ਲਾਂ, ਇੱਕ ਮਿੰਟ, ਤੁਸੀਂ ਬਣਾਓ ਉਧਰ ਵੀਡੀਓ।
ਤੇ ਇਹ ਗਾਂ ਸੀ ਸਾਹਮਣੇ ਜਿਹਦੀ ਆਪਾਂ ਗੱਲਬਾਤ ਕਰਦੇ ਪਏ ਹਾਂ, ਜਿਹੜੀ ਸਾਹਮਣੇ ਤੁਹਾਨੂੰ ਕੈਮਰੇ 'ਚ ਨਜ਼ਰ ਆਉਣ ਡਈ ਆ, ਕਿਉਂਕਿ ਚਲੋ ਆਪਣਾ ਕੰਮ ਨਾਲ, ਗੱਲਾਂ ਨਾਲ ਨਹੀਂ, ਕੰਮ ਨਾਲ ਜਵਾਬ ਦੇਣ ਵਾਲੇ ਆ ਕਿ ਆਪਣਾ ਜੋ ਵੀ ਹੈ, ਜਿਹੜੇ ਕਹਿੰਦੇ ਕਿ ਨਹੀਂ ਗਾਂ ਬਣ ਸਕਦੀ, ਪਰ ਆਪਾਂ ਅੱਜ ਗੱਭਣ ਕਰਤੀ ਹੈ 3 ਮਹੀਨਿਆਂ ਦੀ। ਬਾਕੀ ਸਾਡੇ ਭਰਾ ਨੇ ਵੀ ਤੁਹਾਨੂੰ ਗੱਲਬਾਤ ਦੱਸਤੀ ਹੈ ਜਾਂਦੇ ਜਾਂਦੇ।
ਡਾਕਟਰ ਸਾਹਿਬ, ਰੋਹ ਪੀਣੀ ਏ?
ਨਹੀਂ, ਰੋਹ ਤੇ
ਉਹ ਵੇਲਣਾ ਰੈਡੀ ਜੇ, ਰੋਹ ਪੀਣੀ ਤੇ ਕੱਢ ਦੇਣੀ ਸੀ।
ਅੱਛਾ, ਭਰਾ ਨੇ ਵੇਲਣਾ ਵੀ ਲਾਇਆ ਇੱਧਰ, ਪੂਰੇ ਪ੍ਰਬੰਧ ਨੇ ਭਰਾ ਦੇ। ਜਿਹੜੀ ਚੀਜ਼ ਦੀ ਲੋੜ ਆ ਤੇ ਸਿਰ ਮੱਥੇ ਕਰ ਦਿੰਦੇ ਉਸੇ ਵੇਲੇ ਹੀ। ਤੇ ਗਾਂ ਬੜੀ ਸੋਹਣੀ ਆ ਇੱਕ, ਚਲੋ ਗੱਭਣ ਹੋ ਗਈ ਆ ਵੀ ਹਨਾ, ਵਧੀਆ ਗੱਲ ਆ। ਬਾਕੀ ਖੁਸ਼ੀ ਹੁੰਦੀ ਹੈ ਕਿ ਭਰਾ ਜਿੰਨੇ ਵੀ ਆਪਣੀ ਗੱਲਬਾਤ ਕਰਦੇ ਨੇ, ਕਿਉਂਕਿ ਰਿਆਲਟੀ ਹੁੰਦੀ ਹੈ ਸਾਡੇ ਕੰਮ 'ਚ। ਤੇ ਇਹ ਆਪਣੇ ਤੰਦਰਪਾਲ ਸਿੰਘ ਢਿੱਲੋਂ ਲੰਬੜਦਾਰ ਕੋਠੀ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਭਰਾ ਦੀ ਗੱਡੀ ਵੀ ਲੱਗੀ ਆ, ਮੋਟਰਸਾਈਕਲ ਜੋ ਵੀ ਆ, ਇੱਧਰ ਵੀ ਜਗ੍ਹਾ ਹਵੇਲੀ ਆ। ਤੇ ਗਾਂ ਤੇ ਚਲੋ ਇੱਕ ਹੀ ਰੱਖੀ, ਪਰ ਜਦੋਂ ਇੱਕ ਵੀ ਜਾਨਵਰ ਖਰਾਬ ਕਰਦਾ, ਫਿਰ ਉਹਨੂੰ ਸੈੱਟ ਕਰਨਾ ਹੀ ਪੈਂਦਾ। ਬਾਕੀ ਆਪਣਾ ਇਹੋ ਹੀ ਆ ਕਿ ਭਰਾਵੋ, ਜਿਹੜੇ ਕਹਿੰਦੇ ਆ ਕਿ ਨਹੀਂ ਬਣਦੀ, ਨਹੀਂ ਬਣ ਸਕਦੀ, ਪਰ ਆਪਾਂ ਮਤਲਬ ਗੱਲਾਂ ਨਾਲ ਨਹੀਂ, ਕੰਮ ਨਾਲ ਜਵਾਬ ਦੇਣ ਵਾਲੇ ਆ। ਲਓ ਭਰਾਵੋ, ਤੁਹਾਡਾ ਸ਼ੱਕ ਆਪਾਂ ਵਹਿਮ ਦੂਰ ਕਰਤਾ, ਅੱਜ ਆਪਾਂ ਗਾਂ ਗੱਭਣ ਕੀਤੀ ਆ। ਤੇ ਬਾਕੀ ਜਾਂਦੇ ਜਾਂਦੇ ਫੇਰ ਇੱਕ ਵਾਰੀ ਆਪਾਂ ਗੱਲਬਾਤ ਕਰਾਂਗੇ ਭਰਾ ਨਾਲ ਕਿ ਕਿਵੇਂ ਜੋ ਵੀ ਆਪਾਂ ਗੱਲਬਾਤ ਕੀਤੀ, ਸਹੀ ਕੀਤੀ ਹੈ ਨਾ?
ਬਿਲਕੁਲ, ਬਿਲਕੁਲ ਡਾਕਟਰ ਸਾਹਿਬ।
ਰਿਆਲਟੀ ਨਾ ਇਸ ਚੀਜ਼ ਦੇ ਵਿੱਚ।
ਮੈਂ ਦੱਸੋ ਤੁਹਾਨੂੰ ਹੁਣ ਲਿਖ ਕੇ ਸਟਾਮ ਲੈ ਆਓ ਉੱਥੋਂ 1000-1500 ਦਾ, ਮੈਂ ਲਿਖ ਕੇ ਦੇ ਦਾਂ ਤੁਹਾਨੂੰ?
ਨਹੀਂ, ਨਹੀਂ ਜੀ।
ਆਪਣੀ ਵੀਡੀਓ 'ਚ ਅੱਗੇ ਲਾ ਦਿਆ ਕਰੋ ਵੀ ਆਹ ਲਓ ਸਟਾਮ ਲੰਬੜਦਾਰ ਨੇ ਲਿਖਤਾ ਵਾ ਤੇ ਲੰਬੜਦਾਰ ਦੀ ਮੋਹਰ ਸਾਈਨ ਲੱਗ ਗਏ ਤੇ ਮੈਂ ਚੈੱਕ ਪਾਸ ਜਿਹੜੀ ਉਹ ਬਾਅਦ 'ਚ ਕਰੂੰ, ਪਹਿਲਾਂ ਸਟਾਮ ਵਿਖਾ ਦਿਆ ਕਰੋ। ਹੋਰ ਦੱਸੋ ਤੁਸੀਂ।
ਨਹੀਂ, ਨਹੀਂ, ਬਹੁਤ ਬਹੁਤ ਧੰਨਵਾਦ ਹੈ ਭਰਾ ਦਾ, ਜਿੰਨੀ ਕੁ ਵੀ ਗੱਲਬਾਤ ਕੀਤੀ ਆ, ਕਿਉਂਕਿ ਆਪਣਾ ਕੰਮ ਹੈ ਕਰਕੇ ਦਿਖਾਉਣਾ। ਬਿਲਕੁਲ। ਤਾਂ ਆਪਾਂ ਦਿਖਾਤਾ।
ਬਿਲਕੁਲ, ਬਿਲਕੁਲ।
ਸਹੀ ਗੱਲ ਹੈ ਨਾ? ਬਿਲਕੁਲ। ਹੋਰ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ ਭਰਾ ਲਈ?
ਵਧੀਆ ਜੀ, ਕੰਮ ਤੁਹਾਡਾ ਡਨ ਆ।
ਓਕੇ ਆ ਜੀ।
ਹਾਂ, ਹਜ਼ੂਰ ਤੂੰ ਕਹਿਣਾ ਕੁਝ? ਇੱਧਰ ਪੁੱਛ ਲਓ, ਕਹਿਣਾ ਕੁਝ?
ਓਏ, ਹਾਂ, ਕਿੱਦਾਂ ਫਿਰ?
ਚਲ ਬਾਏ ਕਰ ਦਿਓ ਫਿਰ, ਬਾਏ ਬਾਏ।
ਬਾਏ ਕਰ ਦਈਏ ਪੁੱਤ। 6 ਮਿੰਟ ਦੀ ਵੀਡੀਓ ਬਣ ਗਈ ਆ ਤੇ ਬਾਕੀ ਠੀਕ ਆ, ਓਕੇ ਆ ਨਾ?
ਹਾਂਜੀ, ਹਾਂਜੀ, ਡਨ।
ਘੈਂਟ ਆ ਕੰਮ ਫਿਰ।
ਬਿਲਕੁਲ ਡਨ।
ਤੇ ਵਧਾਈਆਂ ਹੋਣ ਭਰਾ ਨੂੰ ਫੇਰ ਜਾਂਦੇ ਜਾਂਦੇ। ਤੇ ਧੰਨਵਾਦ ਬਹੁਤ ਬਹੁਤ ਭਰਾ ਦਾ। ਚਲੋ ਠੀਕ ਆ ਜੀ, ਵੀਡੀਓ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਮੇਰੇ ਭਰਾ, ਚੰਗੀ ਲੱਗੀ ਤੇ, ਕਿਉਂਕਿ ਇੱਕ ਰਿਪੀਟਰ ਜਾਨਵਰ ਦੀ ਵੀਡੀਓ ਸੀ ਨਾ ਛੋਟੀ ਮੋਟੀ, ਤਾਂ ਹੀ ਆਪਾਂ ਗੱਲਬਾਤ ਰਿਕਾਰਡ ਕਰ ਲਈ। ਹਾਂਜੀ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।